ਪਲਵਿੰਦਰ ਸਿੰਘ ਕੋ ਪਲਵਿੰਦਰ ਕੌਰ ਤੇ ਉਹਦੇ ਪਤੀ ਉਹਨਾਂ ਦਾ ਬੇਟਾ ਉਹਨਾਂ ਨੇ ਕਾਫੀ 25-26 ਲੱਖ ਰੁਪਇਆ ਲਿਆ ਇਸ ਕਰਕੇ ਉਹਨਾਂ ਨੇ ਦਵਾਈ ਖਾ ਲਈ। ਕਹਿੰਦਾ ਮੋ ਬੋਲੇ ਆਪਣਾ ਪੁੱਤਰ ਬਣਾਇਆ ਹੋਇਆ ਸੀਗਾ। ਹਾਂ ਅੰਦਰਵਾੜ ਕੇ ਤੇ ਆਪਣੀ ਜ਼ਿੰਮੇਵਾਰੀ ਤੇ ਕਾਲੂ ਨਤਮ ਆਫ ਨੇ ਇਸ ਵਾਲੇ ਕੋ ਲੈ ਕੇ ਉਹਨੂੰ ਪੈਸੇ ਦਿੱਤੇ ਹੋਏ ਆ। ਤੇ ਉਹ ਜਦੋਂ ਹੁਣ ਮੰਗਦਾ ਹੀ ਉਹ ਦਿੰਦੀ ਨਹੀਂ ਤੇ ਕੱਲ ਰਾਤੀ ਉਹਨੇ ਮਾਰਕਟ ਆਈ ਵੀ ਕੀਤੀ ਉਹਰੇ ਨਾਲ। ਤੇ ਕਿੰਨੇ ਕਿੰਨੇ ਅੰਦਰਵਾੜ ਕਾਰਵਾਲੇ ਨੇ ਪਲਵਿੰਦਰ ਗੌਰ ਨੇ ਤੇ ਤੁਸੀਂ ਕੰਪਲੇਂਟ ਲਿਖਾਤੀ ਹੈ ਹਾਂਜੀ ਲਿਖਾਤੀ ਜੀ ਕੀ ਕਾਰਵਾਈ ਕੀਤੀ ਜਾ ਰਹੀ ਪੁਲਿਸ ਵੱਲੋਂ ਹਾਂਜੀ ਉਹਨਾਂ ਨੇ ਬਿਆਨ ਦੂਨ ਲਈ ਆ ਕਹਿੰਦੇ ਕਰਨਿਆ ਕਾਰਵਾਈ ਕੀ ਮੰਗ ਕਰਦੇ ਸੰਸਾਫ ਚਾਇਰਾ ਸਾਡੇ ਛੋਟੇ ਜਿਹੇ ਹਾਂ ਹਾਂ ਸ਼ਾਟਿੰਗ ਹੋਈ ਕੁੜੀ ਆ ਕਿੰਨੀ ਉਮਰ ਸੀ ਇਹਨਾਂ ਦੀ ਇਹਦੀ 40 ਸਾਲ ਇਹ ਕਿਹੜੀ ਦਵਾਈ ਖਾਦੀ ਹੋਰ ਸਲਫਾਟ ਖਾਦੀ ਇਹਦੇ ਦੁੱਖੋ ਇਹਦੇ ਦੁੱਖੋ ਇਹਦੇ ਰਿਜਕਤ ਲਾ ਦੇਨੇ ਮੇਰਾ ਨਾਮ ਅਨਰਕ ਸ਼ਰਮਾ ਆ ਕੁਛ ਟਾਈਮ ਲਈ ਪਲਵਿੰਦਰ ਕੋਰ ਤੇ ਉਹਨਾਂ ਦੇ ਹਸਬੰਡ ਤੇ ਉਹਨਾਂ ਦਾ ਬੇਟਾ ਇਹਨਾਂ ਨੇ ਮੇਰੇ ਚਾਚੂ ਕੋਲੋਂ ਪੈਸੇ ਲਿੱਤੇ ਸੀ ਉਹਨਾਂ ਨੇ ਅੱਗੇ ਫਾਈਨੈਂਸਰਾਂ ਕੋਲੋਂ ਪੈਸੇ ਲੈ ਕੇ ਇਹਨਾਂ ਨੂੰ ਤੇ ਇਹਨਾਂ ਨੇ ਆਪਣਾ ਬੇਟਾ ਬਣਾਇਆ ਸੀ ਉਹਨਾਂ ਨੂੰ ਇਹ ਚਾਂਸੇ ਵੀ ਚਲਾ ਕੇ ਤੇ ਉਹਨਾਂ ਕੋਲ ਇਹਨਾਂ ਨੇ ਪੈਸੇ ਲੈ ਲਏ ਤੇ ਉਸ ਤੋਂ ਬਾਅਦ ਜਦੋਂ ਫਾਈਨੈਂਸਰ ਚਾਚੂ ਨੂੰ ਕੰਮ ਕਰਦੇ ਸੀ ਪੈਸਿਆਂ ਵਾਲੋ ਤੇ ਉਹਨਾਂ ਨੇ ਇਹਨਾਂ ਨੂੰ ਕਿਹਾ ਗਿਆ ਮੈਨੂੰ ਪੈਸੇ ਦੋ ਤੇ ਅੱਗੇ ਉਹਨਾਂ ਨੇ ਕਿਹਾ ਤਾਂ ਕਿ ਮੇਰਾ ਘਰ ਵਾਲਾ ਪੁਲਿਸ ਆ ਲਾਇਆ ਇਹ ਤੁਹਾਡਾ ਕੁਛ ਨਹੀਂ ਵਿਗਾਰ ਸਕਦਾ ਇਹ ਉਹ ਨਾਨਕਿਆ ਤੇ ਅ ਕੱਲ੍ਹ ਦਾਤਾ ਚਾਚੂ ਨੇ ਇਹ ਉਹਨਾਂ ਦੇ ਇੰਨਾ ਇੰਨਾ ਦੇ ਦੁਖੋ ਦਵਾਈ ਵੀ ਲਈ ਕੀ ਕੱਲ ਕੋਈ ਗੱਲ ਵੀ ਹੋਈ ਸੀ ਕੱਲ ਇਹਨਾਂ ਨੇ ਚਾਚੂ ਦੇ ਨਾਲ ਘਰ ਗਏ ਸੀ ਇਹਨਾਂ ਨੇ ਮਾਰਗਟਾਈ ਕੀਤੀ ਹੈ ਪਹਿਲੇ ਇਹਨਾਂ ਨਾਲ ਤਾਂ ਕੰਮ ਕੀ ਕੀਤੀ ਆ ਉਹਨਾਂ ਨੇ ਆਪਣੇ ਪੈਸੇ ਮੰਗੇ ਇਹਨਾਂ ਨੇ ਨਾ ਕਰਦੀ ਕਿੰਦੇ ਜਾ ਜੋ ਹੁੰਦਾ ਕਰ ਲੈ ਤੇ ਚਾਚੂ ਨੇ ਕੱਲ ਰਾਤ ਨੂੰ ਸਲਫਾਸ ਖਾਲੀ ਤੇ ਕੀ ਹੁਣ ਮੰਗ ਕਰਦੇ ਹੋ ਆਪਾਂ ਇਨਸਾਫ ਮੰਗਦੇ ਆ ਆਪਾਂ ਇਹਦੇ ਤੱਕ ਸੰਸਕਾਰ ਨਹੀਂ ਕਰਨਾ ਜਿੰਨੀ ਦੇ ਤੱਕ ਇਹਨੇ ਪਰਚਾ ਨਹੀਂ ਐਫ ਆਈ ਨਿਕਟੋਂਦੀ ਕਿੰਨੇ ਜਾਣੇ ਆ ਇਹ ਤਿੰਨੇ ਜਾਣੇ ਆ ਜੀ ਕੀ ਮਾਮਲਾ ਹੈ ਇਹ ਜੀ ਸਾਨੂੰ ਇੱਕ ਭਾਰਤੀ ਵਾਈਫ ਜਤਿੰਦਰ ਕੁਮਾਰ ਵੱਲੋਂ ਸ਼ਿਕਾਇਤ ਮਿਲੀ ਵੀ ਮੇਰੇ ਪਤੀ ਨੇ ਕੋਈ ਜਰੀਲੀ ਚੀਜ਼ ਨਿਕਲਦੀ ਹੈ ਤੇ ਜਿਸ ਤੇ ਅਸੀਂ ਵੈਰੀਫਾਈ ਕੀਤਾ ਤਾਂ ਜਿਹੜੀ ਹੁਣ ਅਸੀਂ ਬੰਦੀ ਕਾਨੂੰਨੀ ਕਾਰਵਾਈ ਕਰ ਰਹੇ ਆਂ ਤੇ ਕਾਨੂੰਨੀ ਕਾਰਵਾਈ ਗਈ ਅਮਲ ਚਲੇ ਆ ਕੇ ਜੋ ਵੀ ਅੱਗੇ ਫਰਦਰ ਇਨਵੈਸਟੀਗੇਸ਼ਨ ਹੋਦੀ ਹੈ ਤੁਹਾਡੇ ਧਿਆਨ ਵਿੱਚ ਲਿਆਵਾਂਗੇ ਮੌਤ ਹੋਈ ਉਹਨਾਂ ਦੀ ਹਾਂ ਜੀ ਉਹਨਾਂ ਦੀ ਮੌਤ ਹੋ ਗਈ ਸੀ ਛਿੰਨੀ ਉਮਰ ਹੀ ਔਰ ਕਿਤਨੇ ਸਾਲ ਰਹਿਣ ਵਾਲੇ ਸੀ 40 ਸਾਲ ਦੇ ਸੀ ਗੀਤਾਪੁਰ ਰੋਡ ਦੇ ਰਹਿਣ ਵਾਲੇ ਸੀ ਗੀਤਾਪੁਰ ਰੋਡ ਦੇ ਕੀ ਕਾਰਵਾਈ ਕੀਤੀ ਜਾ ਰਹੀ ਹੈ ਐਫਆਰ ਦੱਚ ਕਰ ਰਹੇ ਹਾਂ ਜੀ ਜਿਹੜਾ ਮੁਕਦਮਾ ਦਾ ਚ ਕਰਕੇ ਇਹਨੂੰ ਅਮਲ ਜੀ ਕਾਨੂੰਨੀ ਕਾਰਵਾਈ ਲਿਆਵਾਂ ਕਿੰਨੇ ਦੋਸ਼ਿਆਂ ਦੇ ਨਾਲ ਲਖਾਏ ਗਏ ਆ ਉਹਨਾਂ ਨੂੰ ਤਿੰਨ ਦੋਸ਼ਿਆਂ ਨਾਲ